PCMS association ਜਿੰਦਾਬਾਦ। PCMS association ਜਿੰਦਾਬਾਦ। PCMS association ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੀਆਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। PCMS association ਜਿੰਦਾਬਾਦ। PCMS association ਜਿੰਦਾਬਾਦ। ਐਸੋਸੀਏਸ਼ਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ।
ਨਾਰੇ ਲਗਾ ਦਿਓ ਥੋੜਾ ਸਾਈਡ। ਹਾਂਜੀ।
PCMS association ਜਿੰਦਾਬਾਦ। PCMS association ਜਿੰਦਾਬਾਦ। ਸਿਕਿਉਰਿਟੀ ਸਾਡਾ ਹੱਕ, ਸਿਕਿਉਰਿਟੀ ਲੈਣਾ ਸਾਡਾ ਹੱਕ, ACP ਦੇਣੀ ਸਾਡਾ ਹੱਕ, ACP ਲੈਣੀ ਸਾਡਾ ਹੱਕ। PCMS association
ਜਿੰਦਾਬਾਦ। ਕੀ ਨਾਮ ਹੈ ਤੇ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਮੈਂ ਡਾਕਟਰ ਅੰਜੂ ਸਿੰਗਲਾ। ਸਾਡੀ ਐਸੋਸੀਏਸ਼ਨ ਬਹੁਤ ਟਾਈਮ ਤੋਂ ਸਰਕਾਰ ਨੂੰ ਸਿਕਿਉਰਿਟੀ ਦੇ ਸੁਰੱਖਿਆ ਲਈ ਬਹੁਤ ਜ਼ਿਆਦਾ ਟਾਈਮ ਤੋਂ ਗੱਲਬਾਤ ਚੱਲ ਰਹੀ ਹੈ, ਬਟ ਉਸ ਚੀਜ਼ ਨੂੰ ਬਹੁਤ ਅਣਦੇਖਾ ਕੀਤਾ ਜਾ ਰਿਹਾ ਹੈ। ਇਸ ਲਈ ਇਹ ਸੁਰੱਖਿਆ ਲਈ ਤੇ ਇੱਕ ਸਾਡੀਆਂ ਰੈਗੂਲਰ ਤਰੱਕੀਆਂ ਲਈ ਡਾਕਟਰਾਂ ਦੀ, ਜੋ ਸਰਕਾਰ ਨੇ ਰੋਕ ਦਿੱਤੀਆਂ ਸੀ, ਉਸ ਲਈ ਇਹ ਸਟ੍ਰਾਈਕ ਕੀਤੀ ਜਾ ਰਹੀ ਹੈ।
ਮੈਮ, ਜਿਸ ਤਰ੍ਹਾਂ ਕਿ ਸਿਕਿਉਰਿਟੀ ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਸਰਕਾਰੀ ਹਸਪਤਾਲ ਹੈ, ਪਰ ਇੱਥੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਜਾਂਦੀ ਹੈ ਤੇ ਸਰਕਾਰੀ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਹੈ? ਪੁਲਿਸ ਮੁਲਾਜ਼ਮ ਕਿਉਂ ਨਹੀਂ ਦਿੱਤੇ ਜਾਂਦੇ ਹੈਗੇ?
ਹਾਂਜੀ, ਇਹੀ ਵੱਡਾ ਇਸ਼ੂ ਹੈ। ਜੋ ਪ੍ਰਾਈਵੇਟ ਸਿਕਿਉਰਿਟੀ ਹੈ, ਉਹ ਤਾਂ ਬਿਲਕੁਲ ਠੇਕੇ ਦੇ ਆਧਾਰ ਤੇ 2-3 ਹਜ਼ਾਰ ਰੁਪਏ ਦੀ ਤਨਖਾਹ ਤੇ ਕਰ ਰਹੇ ਨੇ। ਉਹ ਕਿਸੇ ਲਈ ਵੀ ਆਪਣੀ ਜਾਨ ਨੂੰ ਨਹੀਂ ਨੁਕਸਾਨ ਪਹੁੰਚਾ ਸਕਦੇ, ਤਾਂ ਉਹ ਇੰਨੀ ਰਿਲਾਇਬਲ ਸਿਕਿਉਰਿਟੀ ਨਹੀਂ ਹੈ। ਸਾਡੀ ਡਿਮਾਂਡ ਇਹ ਹੈ ਕਿ ਸਰਕਾਰੀ ਸੁਰੱਖਿਆ ਦਿੱਤੀ ਜਾਵੇ।
ਮੈਂ ਸਿਹਤ ਮੰਤਰੀ ਨੂੰ ਤੁਸੀਂ, ਤੁਹਾਡੀ ਮੀਟਿੰਗ ਹੋਈ ਹੈ ਸਾਰੇ ਡਾਕਟਰ ਦੀ, ਤੇ ਕੀ ਮੰਗ ਰੱਖੀ ਗਈ ਤੁਹਾਡੇ ਕੋਲ?
ਇਹੀ ਕਿ ਪੁਖਤਾ ਤੌਰ ਤੇ ਸਰਕਾਰੀ ਸਿਕਿਉਰਿਟੀ ਆਫੀਸਰਸ ਹਸਪਤਾਲਾਂ ਵਿੱਚ ਤੈਨਾਤ ਹੋਣ, ਜਿਸ ਵਿੱਚ ਮਰੀਜ਼ਾਂ ਦੀ ਸਿਕਿਉਰਿਟੀ, ਡਾਕਟਰਾਂ ਦੀ ਤੇ ਹੋਰ ਸਾਰਾ ਸਟਾਫ ਦੀ ਸਿਕਿਉਰਿਟੀ ਵੀ ਆਉਂਦੀ ਹੈ।
ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਹਲੇ ਮੀਟਿੰਗਸ ਚੱਲ ਰਹੀਆਂ, ਹਲੇ ਸਾਨੂੰ ਪੱਕੇ ਤੌਰ ਤੇ ਕੋਈ ਆਸ਼ਵਾਸਨ ਨਹੀਂ ਮਿਲਿਆ ਹੈ, ਇਸ ਲਈ ਇਹ ਸਟ੍ਰਾਈਕ ਕੰਟੀਨਿਊ।
ਮੀਟਿੰਗ ਦੇ ਸੀਮਤ ਤੱਕ ਰਹੇਗਾ, ਮੀਟਿੰਗ ਦੇ ਵਿੱਚ ਸੀਮਤ ਰਹਿ ਜਾਏਗਾ ਸਰ?
ਹਾਂਜੀ, ਜੋ ਸਾਡੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਸਰਕਾਰ ਨਾਲ ਮੀਟਿੰਗਸ ਕਰ ਰਹੇ ਨੇ। ਉਹ ਜਿਸ ਤਰ੍ਹਾਂ ਸਾਨੂੰ ਨਿਰਦੇਸ਼ ਮਿਲਣਗੇ, ਅਸੀਂ ਉਸ ਤਰ੍ਹਾਂ ਉਹਨਾਂ ਨੂੰ ਫੋਲੋ ਕਰਾਂਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜੀ ਹੈ ਹੜਤਾਲ?
ਅੱਜ 8 ਤੋਂ 11 ਲਈ ਓ.ਪੀ.ਡੀ ਸੇਵਾਵਾਂ ਬੰਦ ਹਨ। ਐਮਰਜੈਂਸੀ ਸੇਵਾਵਾਂ, ਸਿਜ਼ੇਰੀਅਨ ਡਿਲੀਵਰੀ ਓਪਨ ਹੈ ਤੇ 11 ਵਜੇ ਤੋਂ ਬਾਅਦ ਅਸੀਂ ਓ.ਪੀ.ਡੀ ਕੰਟੀਨਿਊ ਕਰਾਂਗੇ।
ਕਿੰਨੇ ਦਿਨ ਦੀ ਹੜਤਾਲ ਰੱਖੀ ਗਈ ਹੈ?
ਹਲੇ ਇਹ ਸਟ੍ਰਾਈਕ ਤਿੰਨ ਫੇਸਿਸ ਵਿੱਚ ਹੈ। ਹਲੇ ਇਸ ਵਾਰ ਪਹਿਲਾਂ 3 ਦਿਨ ਲਈ ਹੈ, ਜੋ 8 ਤੋਂ 11 ਦੀ ਓ.ਪੀ.ਡੀ ਬੰਦ ਹੈ। ਜੇ 3 ਦਿਨਾਂ ਵਿੱਚ ਸਾਨੂੰ ਕੋਈ ਆਸ਼ਵਾਸਨ ਮਿਲਦਾ ਹੈ ਪੁਖਤਾ ਤੌਰ ਤੇ, ਤਾਂ ਫਿਰ ਉਹ ਹੈ, ਨਹੀਂ ਤਾਂ ਜਿਵੇਂ ਸਾਡੀ ਐਸੋਸੀਏਸ਼ਨ ਡਿਸਾਈਡ ਕਰੇਗੀ, ਅਸੀਂ ਉਸ ਤਰ੍ਹਾਂ।
ਮਤਲਬ ਅੱਜ ਕਿਸ ਵਜ੍ਹਾ ਨਾਲ ਜਿਹੜੀ ਹੜਤਾਲ ਰੱਖੀ ਗਈ ਹੈ?
ਦੇਖੋ, ਅੱਜ ਸਰਕਾਰ ਨਾਲ ਗੱਲਬਾਤ ਆਲਰੇਡੀ ਚੱਲ ਰਹੀ ਸੀਗੀ, ਮੀਟਿੰਗਾਂ ਵੀ ਦੋ ਕਰ ਲਈਆਂ ਗਈਆਂ ਵੀ ਬਹੁਤ ਜਾਇਜ਼ ਮੰਗਾਂ ਨੇ ਕਿ ਹਸਪਤਾਲਾਂ ਵਿੱਚ ਸਿਕਿਉਰਡ ਮਾਹੌਲ ਮਿਲੇ, ਸਿਕਿਉਰਿਟੀ ਗਾਰਡ ਰੱਖੇ ਜਾਣ ਤੇ ਦੂਸਰੀ ਚੀਜ਼ ਏਸੀਪੀ ਜੋ ਬੰਦ ਕਰਤੀ ਗਈ ਹੈ, ਕੈਰੀਅਰ ਪ੍ਰੋਗਰੈਸ਼ਨ ਦਾ ਇੱਕ ਜਿਹੜਾ ਤਰੱਕੀਆਂ ਦਾ ਇੱਕ ਸਕੋਪ ਸੀਗਾ ਡਾਕਟਰਸ ਦੇ ਕੋਲ, ਉਹ ਵੀ ਅਚਾਨਕ ਬੰਦ ਕਰਤਾ ਗਿਆ। ਤੇ ਬਹੁਤ ਹੀ ਜਾਇਜ਼ ਮੰਗਾਂ ਦੇ ਉੱਤੇ ਅੱਜ ਕਈ ਦਿਨਾਂ ਦੀ ਸਰਕਾਰ ਤੋਂ ਮੀਟਿੰਗਾਂ ਤੋਂ ਬਾਵਜੂਦ, ਸਰਕਾਰ ਦੇ ਆਸ਼ਵਾਸਨ ਦੇਣ ਦੇ ਬਾਵਜੂਦ ਕੰਮ ਨਾ ਹੋਣ ਤੇ ਅੱਜ ਮਜਬੂਰ ਹੋ ਕੇ ਇਹ ਸਟ੍ਰਾਈਕ ਕਰਨੀ ਪਈ ਹੈ। ਉਹ ਵੀ ਹਾਲੇ 3 ਘੰਟੇ ਦੀ ਕਰਾਂਗੇ, ਮਰੀਜ਼ਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ, ਓਪੀਡੀ ਦੇਖਾਂਗੇ, ਲੇਕਿਨ ਸਰਕਾਰ ਨਾਲ ਵਿਰੋਧ ਜਾਰੀ ਰਹੇਗਾ।
ਕਈ ਮਰੀਜ਼ 8 ਵਜੇ ਆ ਰਹੇ ਨੇ, ਕਿ ਉਹਨਾਂ ਨੂੰ ਪਹਿਲ ਦੇ ਤੌਰ ਤੇ ਦੇਖਿਆ ਜਾਏਗਾ ਸਟ੍ਰਾਈਕ ਖਤਮ?
ਦੇਖੋ, ਪਰਚੀ ਕਾਊਂਟਰ ਤੇ ਜਿਸ ਤਰ੍ਹਾਂ ਪਹਿਲਾਂ ਵੀ ਰੂਟੀਨ 'ਚ ਓਪੀਡੀ ਲਾਈਨਾਂ ਲੱਗਦੀਆਂ, ਉਹਨਾਂ ਨੂੰ ਜ਼ਰੂਰ ਦੇਖਾਂਗੇ, ਚਾਹੇ ਸਮਾਂ ਸਾਨੂੰ ਵੱਧ ਲੱਗੇ, ਅਸੀਂ ਮਰੀਜ਼ਾਂ ਨੂੰ ਦੇਖਾਂਗੇ।
ਕੀ ਲੱਗਦਾ ਸਰ, ਡਾਕਟਰ ਹੈ ਕਿ ਭਗਵਾਨ ਦਾ ਰੂਪ ਹੁੰਦੇ ਨੇ, ਲੇਕਿਨ ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ ਹੈ। ਲੰਬੇ ਸਮੇਂ ਪਹਿਲਾਂ ਵੀ ਤਾਂ ਹੋਇਆ, ਮਹਿਲਾਵਾਂ ਨਾਲ ਵੀ ਹੋਇਆ।
ਦੇਖੋ, ਕੋਲਕਾਤਾ ਵਾਲਾ ਇੰਸੀਡੈਂਟ ਸਾਰੇ ਦੇਸ਼ ਨੇ ਦੇਖਿਆ, ਉਹ ਤਾਂ ਨਜ਼ਰਾਂ 'ਚ ਆ ਗਿਆ, ਬਹੁਤ ਵੱਡੀ ਦੁਰਘਟਨਾ ਸੀਗੀ ਉਹ। ਲੇਕਿਨ ਇੱਥੇ ਵੀ ਕੋਈ ਅੱਛਾ ਮਾਹੌਲ ਨਹੀਂ ਹੈ। ਨੌ ਘਟਨਾਵਾਂ ਪਿੱਛੇ ਜਿਹੇ ਡਾਕਟਰਾਂ ਦੇ ਉੱਤੇ ਇੱਕ ਮਹੀਨੇ ਦੇ ਵਿਚਕਾਰ ਹੋਈਆਂ। ਕੱਲ੍ਹ ਰਾਤ ਇੱਕ ਮੋਹਾਲੀ ਸਾਡੇ ਸੀਐਚਸੀ ਜਿਹੜੀ ਢਕੋਲੀ ਹੈਗੀ ਹੈ, ਉੱਥੇ ਇੱਕ ਗਰਭਵਤੀ ਡਾਕਟਰ ਜੋ ਡਿਊਟੀ ਤੇ ਸੀਗੀ, 8 ਮਹੀਨੇ ਦੀ ਖੁਦ ਗਰਭਵਤੀ ਹੈਗੀ, ਉਹ ਰਾਤ ਦੀ ਡਿਊਟੀ ਕਰ ਰਹੀ ਸੀਗੀ ਤੇ ਉੱਥੇ ਕੋਈ ਚਾਰ ਪੰਜ ਮੁੰਡੇ ਆਉਂਦੇ ਆ ਨਸ਼ੇੜੀ ਦੇ ਤੌਰ ਤੇ, ਉਹ ਅੰਦਰ ਸਮਾਨ ਚੁੱਕ ਕੇ ਭੱਜਦੇ ਆ, ਸਰਿੰਜਾਂ ਨੂੰ ਹੱਥ ਪਾਉਂਦੇ ਆ, ਚੁੱਕਣ ਦੀ ਕੋਸ਼ਿਸ਼ ਕਰਦੇ ਆ। ਉਹ ਪੁੱਛਦੀ ਹੈ ਕੌਣ ਹੈ, ਉਹਨੂੰ ਧੱਕਾ ਮਾਰ ਕੇ ਚਲੇ ਜਾਂਦੇ ਆ। ਤੇ ਕੀ ਉਹਦਾ ਨੁਕਸਾਨ ਹੋ ਜੇ ਤੇ ਕੀ ਸਰਕਾਰ ਜ਼ਿੰਮੇਵਾਰ ਲਏਗੀ ਇਸ ਚੀਜ਼ ਦੀ? ਕੀ ਸੁਰੱਖਿਅਤ ਮਾਹੌਲ ਨਹੀਂ ਹੋਣਾ ਚਾਹੀਦਾ? ਕਿ ਕੋਰਟ ਕੰਪਲੈਕਸ ਵਿੱਚ ਕਿਉਂ ਹੈ? ਡੀਸੀ ਆਫਿਸ ਸਿਕਿਉਰਿਟੀ ਕਿਉਂ ਹੈ? ਅਸੀਂ ਕੋਈ ਨਿੱਜੀ ਗਾਰਡ ਨਹੀਂ ਮੰਗ ਰਹੇ, ਅਸੀਂ ਕੋਈ ਪਬਲਿਕ ਨਾਲ ਨਾਲ ਲੈ ਕੇ ਸਾਰਾ ਦਿਨ ਘੁੰਮਣ ਲਈ ਗਾਰਡ ਨਹੀਂ ਚਾਹੀਦਾ ਸਾਨੂੰ। ਅਸੀਂ ਹਸਪਤਾਲ ਦੀ ਸਿਕਿਉਰਿਟੀ ਮੰਗ ਰਹੇ ਹਾਂ, ਸਟਾਫ ਦੀ ਸਿਕਿਉਰਿਟੀ ਮੰਗ ਰਹੇ ਹਾਂ, ਮਰੀਜ਼ਾਂ ਦੀ ਸਿਕਿਉਰਿਟੀ ਮੰਗ ਰਹੇ ਹਾਂ। ਮਰੀਜ਼ਾਂ ਦਾ ਸਮਾਨ ਚੋਰੀ ਹੁੰਦਾ ਵਾਰਡਾਂ 'ਚ ਦਾਖਲ ਦਾ, ਉਹਨਾਂ ਦੇ ਫੋਨ ਚੋਰੀ ਹੋ ਜਾਂਦੇ ਆ, ਉਹਦੇ 'ਚ ਉਹ ਡਾਕਟਰ ਤੇ ਗਲ ਪੈਂਦੇ ਆ ਕੇ। ਤੇ ਇਹ ਅਜਿਹਾ ਮਾਹੌਲ, ਸਾਨੂੰ ਆਪਣਾ ਕੰਮ ਕਰਨ ਦਿਓ, ਸਾਨੂੰ ਤਾਂ ਅਜਿਹੀ ਚੀਜ਼ਾਂ ਤੋਂ ਬਚਾ ਕੇ ਸਾਨੂੰ ਮਰੀਜ਼ਾਂ ਦਾ ਧਿਆਨ ਦੇਣ ਦਿਓ। ਅਸੀਂ ਬਹੁਤ ਜਾਇਜ਼ ਗੱਲ ਕਰ ਰਹੇ ਹਾਂ ਸਰਕਾਰ ਨਾਲ।